ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾ ਰਹੇ ਹੋ ਨਾ। ਜੇ ਤੁਸੀਂ ਇਹ ਵਾਲੀ ਸਾਖੀ ਨਹੀਂ ਸੁਣੀ ਨਾ, ਤੇ ਸਮਝੋ ਤੁਹਾਡਾ ਸੁਣਿਆ ਹੋਇਆ ਬਾਬਾ ਦੀਪ ਸਿੰਘ ਜੀ ਦਾ ਜੀਵਨ ਅਧੂਰਾ ਹੈ ਅਜੇ। ਇਸ ਕਰਕੇ ਸਾਖੀ ਹੁਣ ਬੜੇ ਪਿਆਰ ਨਾਲ ਸੁਣਿਓ, ਧਿਆਨ ਨਾਲ ਸੁਣਿਓ ਤੇ ਬੜੇ ਟਿਕ ਕੇ ਆਰਾਮ ਨਾਲ ਬੈਠ ਜਾਓ। ਤੇ ਪਿਆਰਿਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਇਹ ਜੀਵਨ ਦੀ ਉਹਨਾਂ ਦੀ ਸਾਖੀ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਨਾ ਜਦੋਂ ਉਹ ਮੀਟਿੰਗ ਸੱਦੀ ਵਿਦਵਾਨ ਅਧਿਆਪਕਾਂ ਦੀ, ਤੁਸੀਂ ਆਖੋਗੇ ਵੀ ਵਿਦਿਆ ਵਿਦਵਾਨ ਅਧਿਆਪਕ ਕਿਹੜੇ? ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਨਾ ਸਿੱਖਾਂ ਨੂੰ ਪੜ੍ਹਾਉਣ ਵਾਸਤੇ, ਪੰਜਾਬੀ ਪੜ੍ਹਾਉਣ ਵਾਸਤੇ ਸੰਸਕ੍ਰਿਤ, ਫਾਰਸੀ, ਅਰਬੀ, ਇਹ ਬਹੁਤ ਸਾਰੇ ਵਿਦਵਾਨ ਅਧਿਆਪਕ ਜਿਹੜੇ ਨਿਯੁਕਤ ਕੀਤੇ ਹੋਏ ਸਨ। ਕਿਉਂਕਿ ਜਿਹੜੀ ਸੰਤ ਸਿਪਾਹੀ ਫੌਜ ਸੀ ਸੱਚੇ ਪਾਤਸ਼ਾਹ ਦੀ, ਜਿਨ੍ਹਾਂ ਵਿੱਚ ਬਾਬਾ ਦੀਪ ਸਿੰਘ ਜੀ ਭਰਤੀ ਹੋਏ, ਕਿਉਂਕਿ ਜਿਵੇਂ ਅੱਜ ਬਟਾਲੀਅਨ ਨੇ ਬੜੀ ਤਰ੍ਹਾਂ ਦੀਆਂ, ਸਿੱਖ ਰੈਜੀਮੈਂਟ ਹੈ, ਜਿਵੇਂ ਰਾਜਪੂਤ ਰੈਜੀਮੈਂਟ ਹੈ, ਜਾਟ ਰੈਜੀਮੈਂਟ ਹੈ, ਇਸੇ ਤਰ੍ਹਾਂ ਮਹਾਰਾਜ ਜੀ ਦੀ ਸੰਤ ਸਿਪਾਹੀ ਫੌਜ ਸੀ, ਜਿਹਦੇ ਵਿੱਚ ਸੰਤ ਬਣਨ ਦੇ ਵੀ ਗੁਣ ਦਿੱਤੇ ਜਾਂਦੇ ਸਨ, ਸਿਪਾਹੀ ਬਣਨ ਦੇ ਵੀ ਗੁਣ ਦਿੱਤੇ ਜਾਂਦੇ ਸਨ। ਤੇ ਖਾਲਸਾ ਜੀ, ਇਸੇ ਤਰ੍ਹਾਂ ਮਹਾਰਾਜ ਜੀ ਨੇ ਉੱਥੇ ਬੜੇ ਵਿਦਵਾਨ ਰੱਖੇ ਹੋਏ ਸਨ। ਜਦੋਂ ਕੀਰਤਨ ਦੀ ਸਮਾਪਤੀ ਹੁੰਦੀ ਸੀ, ਉਸ ਤੋਂ ਬਾਅਦ ਸਾਰੇ ਸਿੱਖਾਂ ਨੂੰ ਫਿਰ ਜਿਹੜਾ ਹੈ ਉਹ ਪੜ੍ਹਾਈ ਦੀ ਕਰਵਾਈ ਜਾਂਦੀ ਸੀ, ਕਿਉਂਕਿ ਕਲਗੀਧਰ ਪਾਤਸ਼ਾਹ ਜੀ ਦਾ ਇਹ ਮੰਨਣਾ ਸੀ ਕਿ ਜਿੱਥੇ ਹਥਿਆਰਾਂ ਦੀ ਇਹਨਾਂ ਨੂੰ ਟ੍ਰੇਨਿੰਗ ਦੇਣੀ ਬੜੀ ਜ਼ਰੂਰੀ ਹੈ, ਸਿਖਲਾਈ ਦੇਣੀ ਜ਼ਰੂਰੀ ਹੈ, ਉੱਥੇ ਪੜ੍ਹਾਈ ਵੀ ਬੜੀ ਅਤ ਜ਼ਰੂਰੀ ਹੈ, ਕਿਉਂਕਿ ਪੜ੍ਹਿਆ ਲਿਖਿਆ ਮਨੁੱਖ ਹੀ ਇੱਕ ਚੰਗੇ ਸਮਾਜ ਦਾ ਨਿਰਮਾਣ ਕਰ ਸਕਦਾ ਹੈ, ਆਪਣੇ ਸੰਸਾਰ ਵਿੱਚ ਚੰਗਾ ਯੋਗਦਾਨ ਪਾ ਸਕਦਾ ਹੈ। ਐਵੇਂ ਬਾਬਾ ਦੀਪ ਸਿੰਘ ਜੀ ਅੰਮ੍ਰਿਤ ਵੇਲੇ ਉੱਠਦੇ, ਉੱਥੇ ਇਸ਼ਨਾਨ ਕਰਦੇ ਅਨੰਦਪੁਰ ਸਾਹਿਬ ਦੀ ਧਰਤੀ ਤੇ। ਜਦੋਂ ਮਾਤਾ ਪਿਤਾ ਜੀ ਚਲੇ ਗਏ ਪਿੰਡ ਪਹੂਵਿੰਡ, ਇਹ ਫੌਜ ਵਿੱਚ ਭਰਤੀ ਹੋ ਗਏ, ਸੰਤ ਸਿਪਾਹੀ ਫੌਜ ਵਿੱਚ। ਰੋਜ਼ ਦਾ ਨੇਮ ਬਾਬਾ ਦੀਪ ਸਿੰਘ ਜੀ ਦਾ, ਇਹਨਾਂ ਨੇ ਸਵੇਰੇ ਉੱਠਣਾ, ਇਸ਼ਨਾਨ ਕਰਨਾ, ਜਾ ਕੇ ਕੀਰਤਨ ਸੁਣਨਾ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜੇ ਬਚਨ ਕਰਨੇ, ਕਥਾ ਕਰਨੀ, ਉਹ ਪ੍ਰਵਚਨ ਬੜੇ ਧਿਆਨ ਨਾਲ ਸੁਣਨੇ, ਫਿਰ ਸੇਵਾ ਕਰਨੀ ਤੇ ਫਿਰ ਕਲਾਸਾਂ ਵਿੱਚ ਜਾਣਾ, ਸਾਰੀ ਸਿੱਖਿਆ ਪ੍ਰਾਪਤ ਕਰਨੀ ਬਾਬਾ ਦੀਪ ਸਿੰਘ ਜੀ ਨੇ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਲਾਡਲੇ, ਬਾਣੀ ਤੇ ਬਾਣੇ ਦੇ ਧਾਰਨੀ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਗੱਲ ਕਰ ਰਿਹਾ ਪਿਆਰਿਓ। ਮੈਂ ਪਿਆਰਿਓ, ਬੜੀ ਜਲਦੀ ਬਾਬਾ ਦੀਪ ਸਿੰਘ ਜੀ ਪੰਜਾਬੀ ਲਿਖਣਾ ਸਿੱਖ ਗਏ, ਫਿਰ ਪੜ੍ਹਨਾ ਸਿੱਖ ਗਏ ਤੇ ਨਾਲ ਦੀ ਨਾਲ ਕਹਿੰਦੇ ਨੇ ਬਾਬਾ ਦੀਪ ਸਿੰਘ ਜੀ ਦੀ ਲਿਖਾਈ ਬੜੀ ਸੋਹਣੀ ਸੀ, ਬੜਾ ਸੁੰਦਰ ਲਿਖਦੇ ਸਨ ਬਾਬਾ ਦੀਪ ਸਿੰਘ ਜੀ। ਜਦੋਂ ਮਹਾਰਾਜ ਜੀ ਨੇ ਇੱਕ ਮੀਟਿੰਗ ਬੁਲਾਈ ਨਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਰੇ ਟੀਚਰਾਂ ਦੀ, ਅਧਿਆਪਕਾਂ ਦੀ, ਤੇ ਮਹਾਰਾਜ ਸਾਰਿਆਂ ਤੋਂ ਪੁੱਛਦੇ ਨੇ, ਕਹਿਣ ਲੱਗੇ ਵੀ ਭਾਈ ਦੱਸੋ ਸਾਡੇ ਸਿੱਖਾਂ ਦੀ ਪੜ੍ਹਾਈ ਦਾ ਪ੍ਰਬੰਧ ਕਿਵੇਂ ਦਾ ਚੱਲ ਰਿਹਾ ਹੈ? ਸਾਰੇ ਕਹਿਣ ਲੱਗੇ ਮਹਾਰਾਜ ਬੜਾ ਸੋਹਣਾ ਪ੍ਰਬੰਧ ਚੱਲ ਰਿਹਾ, ਤੁਹਾਡੀ ਦੇਖ ਰੇਖ ਅੰਦਰ ਕਿਸ ਚੀਜ਼ ਦੀ ਕਮੀ ਹੋ ਸਕਦੀ ਹੈ? ਟੀਚਰ ਜਿਹੜੇ ਅਧਿਆਪਕ ਕਹਿਣ ਲੱਗੇ ਸੱਚੇ ਪਾਤਸ਼ਾਹ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਮਹਾਰਾਜ ਕਹਿੰਦੇ ਦੱਸੋ। ਸਾਰੇ ਅਧਿਆਪਕ ਕਹਿਣ ਲੱਗੇ ਸੱਚੇ ਪਾਤਸ਼ਾਹ ਸਾਰੇ ਸਿੱਖਾਂ ਵਿੱਚ ਜਿੱਥੇ ਬੜੇ ਸਿੱਖ ਵਿਦਵਾਨ ਨੇ, ਪੜ੍ਹੇ ਲਿਖੇ ਸਮਝਦਾਰ ਨੇ, ਉਹਨਾਂ ਦੇ ਵਿੱਚੋਂ ਵਿੱਚੋਂ ਜਿਹੜਾ ਦੀਪ ਸਿੰਘ ਹੈ ਨਾ, ਉਹ ਬੜਾ ਹੁਸ਼ਿਆਰ ਹੈ। ਮਹਾਰਾਜ ਕਹਿੰਦੇ ਕਿਵੇਂ? ਕਹਿੰਦੇ ਸੱਚੇ ਪਾਤਸ਼ਾਹ ਸਾਨੂੰ ਤੇ ਪਤਾ ਹੀ ਨਹੀਂ ਲੱਗਦਾ ਕਿ ਦੀਪ ਸਿੰਘ ਸੌਂਦਾ ਕਦੋਂ ਹੈ, ਕਿਉਂਕਿ ਮਹਾਰਾਜ ਇੱਕ ਕਲਾਸ ਵਿੱਚੋਂ ਨਿਕਲਦਾ ਦੂਜੀ ਕਲਾਸ ਵਿੱਚ, ਦੂਜੀ ਕਲਾਸ ਵਿੱਚੋਂ ਨਿਕਲਦਾ ਤੀਜੀ ਕਲਾਸ ਵਿੱਚ, ਤੀਜੀ ਕਲਾਸ ਚੋਂ ਚੌਥੀ ਕਲਾਸ ਵਿੱਚ। ਤੇ ਮਹਾਰਾਜ ਸੱਚੇ ਪਾਤਸ਼ਾਹ ਪਤਾ ਨਹੀਂ ਸੌਂਦਾ ਕਦੋਂ ਹੋਵੇਗਾ, ਕਿਉਂਕਿ ਗੁਰਮੁਖੋ ਅੱਜ ਤੇ ਕਲਾਸਾਂ ਜਿਹੜੀਆਂ ਲੱਗਦੀਆਂ ਨੇ ਨਾ ਸਕੂਲਾਂ ਦੇ ਵਿੱਚ, ਉਹ ਲੱਗਦੀਆਂ ਨੇ ਅੱਧੇ ਘੰਟੇ ਦੀਆਂ, ਪੌਣੇ ਘੰਟੇ ਦੀਆਂ, ਪਰ ਉਦੋਂ ਕਹਿੰਦੇ ਨੇ ਇੱਕ ਇੱਕ ਪਹਿਰ ਦੀ ਇੱਕ ਕਲਾਸ ਹੋਇਆ ਕਰਦੀ ਸੀ ਕਲਗੀਧਰ ਪਾਤਸ਼ਾਹ ਜੀ ਦੇ ਸਮੇਂ, ਇੱਕ ਇੱਕ ਪਹਿਰ ਦੀ ਇੱਕ ਕਲਾਸ। ਤੁਸੀਂ ਅੰਦਾਜ਼ਾ ਲਾਓ ਕਿੰਨਾ ਸਮਾਂ ਬਣਦਾ ਗੁਰਮੁਖੋ। ਤੇ ਬਾਬਾ ਦੀਪ ਸਿੰਘ ਜੀ ਜੇ ਇੰਨੀਆਂ ਕਲਾਸਾਂ ਲਾਉਂਦੇ ਸਨ ਤੇ ਸੌਂਦੇ ਕਦੋਂ ਹੋਣਗੇ? ਭਾਵ ਪੜ੍ਹਾਈ ਵਿੱਚ ਬੜੀ ਲਗਨ ਸੀ ਬਾਬਾ ਦੀਪ ਸਿੰਘ ਜੀ ਦੀ। ਹਰ ਲਗਨ ਦੇ ਨਾਲ ਉਹਨਾਂ ਨੇ ਸ਼ਸਤਰ ਸਿੱਖਣੇ, ਪੜ੍ਹਾਈ ਸਿੱਖਣੀ। ਮਹਾਰਾਜ ਸੱਚੇ ਪਾਤਸ਼ਾਹ ਜੀ ਖੁਸ਼ ਹੋਏ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪ੍ਰਸੰਨ ਹੋ ਕੇ ਉਹਨਾਂ ਸਾਰੇ ਅਧਿਆਪਕਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਬਾਰੇ ਭਵਿੱਖ ਬਾਰੇ ਬਚਨ ਕਰਦਿਆਂ ਕਹਿੰਦੇ ਨੇ, ਭਾਈ ਜਿਹੜੇ ਦੀਪ ਸਿੰਘ ਹੈ ਨਾ, ਇੱਕ ਐਸਾ ਦੀਪ ਹੋਵੇਗਾ, ਕਹਿੰਦੇ ਜਿਵੇਂ ਇੱਕ ਦੀਵਾ ਦੂਜੇ ਦੀਵਿਆਂ ਵਿੱਚ ਰੋਸ਼ਨੀ ਕਰਕੇ ਉਹਨਾਂ ਨੂੰ ਵੀ ਰੋਸ਼ਨ ਬਣਾ ਦਿੰਦਾ ਹੈ, ਉਹ ਵੀ ਫਿਰ ਅੱਗੇ ਰੋਸ਼ਨੀ ਵੰਡਦੇ ਨੇ। ਇਹ ਦੀਪ ਸਿੰਘ ਸਾਡਾ ਐਸਾ ਦੀਪ ਹੋਵੇਗਾ ਜਿਹੜਾ ਆਪ ਪੜ੍ਹ ਕੇ ਗਿਆਨ ਪ੍ਰਾਪਤ ਕਰਕੇ ਹੋਰਨਾਂ ਸਿੱਖਾਂ ਵਿੱਚ ਵੀ ਗਿਆਨ ਦੀ ਰੋਸ਼ਨੀ ਵੰਡੇਗਾ। ਪਿਆਰ ਨਾਲ ਆਖੋ ਸਾਰੀ ਸੰਗਤ ਸਤਿਨਾਮ ਸ੍ਰੀ ਵਾਹਿਗੁਰੂ। ਮਹਾਰਾਜ ਕਹਿੰਦੇ ਨੇ ਰੋਸ਼ਨੀ ਵੰਡਿਆ ਕਰੇਗਾ। ਗੁਰਮੁਖੋ ਇਹ ਸੁਣ ਕੇ ਨਾ ਸਾਰੀ ਗੱਲ, ਜਿਹੜਾ ਸ਼ਸਤਰ ਸਿਖਾਉਂਦਾ ਸੀ ਜਰਨੈਲ ਚੋਟੀ ਦਾ, ਉਹ ਵੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ ਮੈਂ ਵੀ ਇੱਕ ਗੱਲ ਦੱਸਾਂ ਦੀਪ ਸਿੰਘ ਬਾਰੇ। ਮਹਾਰਾਜ ਕਹਿੰਦੇ ਦੱਸ। ਕਹਿੰਦਾ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਦੋਂ ਮੈਂ ਪ੍ਰੈਕਟਿਸ ਕਰਵਾਉਣਾ, ਅਭਿਆਸ ਕਰਵਾਉਣਾ ਨਾ ਸਾਰਿਆਂ ਸਿੱਖਾਂ ਨੂੰ, ਤੇ ਅਭਿਆਸ ਕਰਦਿਆਂ ਜੋ ਤਲਵਾਰਾਂ ਵਰਤਦੇ ਆ, ਕਿਰਪਾਨਾਂ ਵਰਤਦੇ ਆ, ਉਹ ਵਰਤਦੇ ਆ ਲੱਕੜ ਦੀਆਂ, ਤੇ ਮਹਾਰਾਜ, ਜੇ ਤੁਹਾਡੇ ਮੈਂ ਦੀਪ ਸਿੰਘ ਦੀ ਗੱਲ ਕਰਾਂ ਨਾ, ਦੀਪ ਸਿੰਘ ਸਾਰੇ ਯੋਧਿਆਂ ਵਿੱਚੋਂ ਇੱਕ ਐਸਾ ਯੋਧਾ, ਸਰੀਰ ਦਾ ਤਾਕਤਵਰ ਤੇ ਸ਼ਕਤੀਸ਼ਾਲੀ ਹੈ। ਮਹਾਰਾਜ, ਹੋਰ ਸਾਰੇ ਸਿੱਖ ਤੇ ਅਭਿਆਸ ਕਰਦਿਆਂ ਸ਼ਸਤਰਾਂ ਦਾ, ਉਹ ਲੱਕੜ ਦੀਆਂ ਕਿਰਪਾਨਾਂ, ਨਕਲੀ ਕਿਰਪਾਨਾਂ ਲੈ ਕੇ ਅਭਿਆਸ ਕਰਦੇ ਮਹਾਰਾਜ, ਪਰ ਦੀਪ ਸਿੰਘ ਏਡਾ ਸ਼ਕਤੀਸ਼ਾਲੀ, ਤਾਕਤਵਰ, ਉਹਨੇ ਦਸ ਸੇਰ ਦਾ ਖੰਡਾ ਤਿਆਰ ਕਰਵਾਇਆ ਹੋਇਆ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਭਾਈ ਅਸਲ ਵਿੱਚ ਸਾਡਾ ਇਹ ਦੀਪ ਸਿੰਘ ਐਸਾ ਮਹਾਨ ਯੋਧਾ ਜਰਨੈਲ ਹੋਵੇਗਾ, ਇਸ ਦੇ ਖੰਡੇ ਦੀ ਧਾਰ ਦੇ ਸਾਹਮਣੇ ਵੱਡੇ ਵੱਡੇ ਜਰਨੈਲ ਵੀ ਜਿਹੜੇ ਨੇ ਨਾ, ਉਹ ਖਲੋ ਨਹੀਂ ਸਕਣਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਹਾਰਾਜ ਜੀ ਨੇ ਬਾਬਾ ਦੀਪ ਸਿੰਘ ਜੀ ਵਾਸਤੇ ਪਿਆਰਿਓ ਭਵਿੱਖ ਦੇ ਐਸੇ ਐਸੇ ਪਿਆਰੇ ਬਚਨ ਕੀਤੇ, ਉਹ ਬਚਨ ਸੱਚ ਹੋਏ। ਬਾਬਾ ਦੀਪ ਸਿੰਘ ਜਿੱਥੇ ਆਪ ਪੜ੍ਹੇ ਬਚਪਨ ਅੰਦਰ ਲਗਨ ਦੇ ਨਾਲ ਦਮਦਮਾ ਸਾਹਿਬ ਦੀ ਧਰਤੀ ਤੇ, ਕਲਗੀਧਰ ਪਾਤਸ਼ਾਹ ਜੀ ਦੇ ਉਹ ਬਚਨ ਸੱਚ ਹੋਏ। ਮਹਾਰਾਜ ਜੀ ਦਾ ਥਾਪੜਾ ਮਿਲਿਆ ਤੇ ਬਾਬਾ ਦੀਪ ਸਿੰਘ ਜੀ ਨੇ ਗੁਰਮੁਖੋ ਅਣਗਿਣਤ ਸਿੱਖਾਂ ਨੂੰ ਪੜ੍ਹਾਇਆ, ਗੁਰਬਾਣੀ ਪੜ੍ਹਾਈ, ਗੁਰਬਾਣੀ ਦੇ ਲੜ ਲਾਇਆ, ਗੁਰਬਾਣੀ ਦੇ ਅਰਥ ਸਮਝਾਏ। ਤੇ ਸਾਧ ਸੰਗਤ, ਜਿੱਥੇ ਬਾਬਾ ਦੀਪ ਸਿੰਘ ਜੀ ਦੇ ਖੰਡੇ ਦੀ ਗੱਲ ਆਉਂਦੀ ਹੈ, ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਸੱਚ ਹੋਏ। ਜਿੱਥੇ ਬਾਬਾ ਦੀਪ ਸਿੰਘ ਸ਼ਸਤਰ ਅਭਿਆਸ ਕਰਦਿਆਂ ਉਦੋਂ ਦਸ ਸਿਰ ਦਾ ਖੰਡਾ ਗੁਰਮੁਖੋ ਖੜਕਾਉਂਦੇ ਸਨ, ਜਦੋਂ ਸਿਰ ਤਲੀ ਤੇ ਧਰ ਕੇ ਦੁਸ਼ਮਣਾਂ ਨਾਲ ਲੜੇ ਤੇ ਬਾਬਾ ਦੀਪ ਸਿੰਘ ਅਠਾਰਾਂ ਸਿਰ ਦਾ ਖੰਡਾ ਜਿਹੜਾ ਹੈ, ਅਠਾਰਾਂ ਸੇਰ ਦਾ ਖੰਡਾ ਲੈ ਕੇ ਦੁਸ਼ਮਣਾਂ ਦੇ ਆਹੂ ਲਾਹੁੰਦੇ ਨੇ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਸੱਚ ਹੋਏ। ਆ ਤੁਸੀਂ ਬੜੀ ਚੜ੍ਹਦੀ ਕਲਾ ਦੇ ਨਾਲ ਪਿਆਰਿਓ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਲਗੀਧਰ ਪਾਤਸ਼ਾਹ ਜੀ ਦੇ ਲਾਡਲੇ, ਬਾਣੀ ਤੇ ਬਾਣੇ ਦੇ ਧਾਰਨੀ, ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਹੋ। ਤੇ ਅੱਜ ਯਤਨ ਕਰਿਓ, ਜਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪ ਬਾਣੀ ਪੜ੍ਹੀ, ਬਾਣੀ ਦੇ ਅਰਥ ਕੀਤੇ, ਲੋਕ ਸੰਗਤਾਂ ਨੂੰ ਸਮਝਾਇਆ, ਸਿੱਖ ਸੰਗਤਾਂ ਨੂੰ ਬਾਣੀ ਦੇ ਨਾਲ ਜੋੜਿਆ, ਇਸੇ ਤਰ੍ਹਾਂ ਆਪ ਵੀ ਯਤਨ ਕਰੋ, ਬਾਣੀ ਨਾਲ ਜੁੜੋ ਤੇ ਹੋਰਨਾਂ ਨੂੰ ਵੀ ਜੋੜੋ। ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ ਕਿ ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏਗਾ। ਆਓ ਗੁਰਮੁਖੋ, ਅਸੀਂ ਸਾਰੇ ਰਲ ਕੇ ਯਤਨ ਕਰੀਏ, ਬਾਬਾ ਦੀਪ ਸਿੰਘ ਜੀ ਦੇ ਜੀਵਨ ਤੋਂ ਸੇਧ ਲਈਏ ਤੇ ਕਲਗੀਧਰ ਪਾਤਸ਼ਾਹ ਜੀ ਦੇ ਪਿਆਰੇ ਸਿੱਖ ਸੇਵਕ ਬਣੀਏ, ਜਿਵੇਂ ਬਾਬਾ ਦੀਪ ਸਿੰਘ ਜੀ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਖੁਸ਼ੀਆਂ ਲਈਆਂ।